ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਕ ਧਰਤੀ ਤੇ, ਸਾਨਾਂ ਮੱਤੇ ਧਰਤੀ ਤੇ ਆਉਣ ਦਾ ਮੌਕਾ ਮਿਲਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਈਡਾਂ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ, ਇਤਿਹਾਸਕ ਤੇ ਵਿਗਿਆਨਕ ਫੈਸਲੇ ਪੰਜਾਬ ਦੇ ਲੋਕਾਂ ਦੇ ਪੱਖ 'ਚ ਲਏ ਜਾ ਰਹੇ ਆ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਆ, ਜੰਗਲਾਤ ਮਹਿਕਮੇ ਵੱਲੋਂ ਅੱਜ ਦੇ ਦਿਨ ਦੇ ਉੱਤੇ, ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦਾ ਉਨਾਨਵਾਂ ਬਰਥਡੇ ਆ, ਸੋ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਭਾਸ਼ਣ ਤੇ ਕਵਿਤਾ ਮੁਕਾਬਲਿਆਂ ਦਾ ਆਰੰਭ ਕੀਤਾ।
ਮਾਈਕ ਆ ਰਹੇ ਨਾ? ਮਾਈਕ ਮਾਈਕ ਆ ਰਹੇ ਆ? ਮਾਈਕ ਆਪਣੇ।
ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ ਸ਼ਿਵ ਕੁਮਾਰ ਬਟਾਲਵੀ ਜੀ ਦਾ ਜਨਮ ਹੋਇਆ, ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਆ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਇਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ, ਪਵਿੱਤਰ ਸ਼ਹਿਰ ਦੇ ਨਾਲ ਆ। ਸੋ ਸ਼ਿਵ ਕੁਮਾਰ ਬਟਾਲਵੀ ਜੀ ਦੇ ਉਨਾਨਵੇਂ ਬਰਥਡੇ ਦੇ ਉੱਤੇ ਅੱਜ ਇੱਥੇ ਇੱਕ ਬੜਾ ਖੂਬਸੂਰਤ ਜਿਹੜਾ ਇਵੈਂਟ ਕੀਤਾ। ਸੋ ਮੈਂ ਸਾਰੇ ਪ੍ਰਬੰਧਕਾਂ ਦਾ, ਆਮ ਆਦਮੀ ਪਾਰਟੀ ਦੇ ਸਾਰੀ ਸਥਾਨਕ ਲੀਡਰਸ਼ਿਪ ਦਾ, ਸਾਰੇ ਚੇਅਰਮੈਨ ਸਾਹਿਬ ਦਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਵਾਤਾਵਰਨ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ, ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ। ਸਾਡੇ ਜੀਵਨ ਦੇ ਉੱਤੇ, ਸਾਡੇ ਫਸਲਾਂ ਦੇ ਉੱਤੇ, ਪੰਛੀਆਂ ਦੇ ਉੱਤੇ ਵੱਡਾ ਅਸਰ ਪੈ ਰਿਹਾ। ਸੋ ਉਸ ਵਾਤਾਵਰਨ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ, ਨਵੀਆਂ ਖੋਜਾਂ ਖੋਜ ਰਹੇ ਆ, ਉੱਥੇ ਜੰਗਲਾਤ ਮਹਿਕਮੇ ਵੱਲੋਂ ਪੰਜਾਬ ਦੇ ਅੰਦਰ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ, ਸੋ ਉਹਨੂੰ ਧਿਆਨ 'ਚ ਰੱਖਦੇ ਆ, ਉਹਨੂੰ ਸਮਰਪਿਤ ਹਰ ਜ਼ਿਲ੍ਹੇ ਦੇ ਵਿੱਚ ਸਾਢੇ ਤਿੰਨ ਲੱਖ ਬੂਟੇ ਪੰਜਾਬ 'ਚ ਲਾਏ ਜਾਣਗੇ। ਸੋ ਕਰੋੜਾਂ ਬੂਟੇ ਜਿਹੜੇ ਆ ਪੰਜਾਬ ਦੀ ਸਰਜ਼ਮੀਨ 'ਚ ਲਾਏ ਜਾਣਗੇ। ਸੋ ਅੱਜ ਇਹ ਇੱਕ ਮਹੀਨਾ ਭਰ ਕਵਿਤਾ ਤੇ ਭਾਸ਼ਣ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚੋਂ ਜਿਹੜੇ ਵਿਜੇਤਾ ਹੋਣਗੇ ਬੱਚੇ, ਚਾਹੇ ਉਹ ਪ੍ਰਾਇਮਰੀ ਦੇ ਆ, ਚਾਹੇ ਮਿਡਲ ਦੇ ਆ, ਸੈਕੰਡਰੀ ਦੇ ਜਾਂ ਕਾਲਜ ਪੱਧਰ ਦੇ, ਉਹਨਾਂ ਨੂੰ ਨਗਦੀ ਇਨਾਮ ਵੀ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਦਵਾਵਾਂਗੇ। ਤੇ ਅਸੀਂ ਚਾਹੁੰਦੇ ਆ ਕਿ ਪੰਜਾਬ ਦੀਆਂ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ, ਪੜ੍ਹ ਰਹੀ ਹੈ, ਉਹਨੂੰ ਰੁੱਖਾਂ ਨਾਲ ਜੋੜਿਆ ਜਾਵੇ, ਉਹਨੂੰ ਵਾਤਾਵਰਨ ਨਾਲ ਜੋੜਿਆ ਜਾਵੇ, ਤਾਂ ਜੋ ਭਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ, ਇੱਕ ਸੁਨੇਹ ਜਾਗੇ। ਸੋ ਉਹਦੇ ਲਈ ਅੱਜ ਜਿਹੜਾ ਇਹ ਫੰਕਸ਼ਨ ਬਟਾਲੇ।
ਮੇਰਾ ਨਾਮ ਸ਼ਰਨਪ੍ਰੀਤ ਸਿੰਘ। ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ। ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਸ਼ਿਵ ਨੂੰ ਇੱਕ ਗਮ ਤੇ ਹੀ ਭਰੋਸਾ ਸੀ, ਗਮ ਤੋਂ ਕੋਰਾ ਜਵਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ।